ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ ਤੇ ਨਾਲ Facebook page ਤੇ ਤੁਹਾਡਾ ਬਹੁਤ ਜ਼ਿਆਦਾ ਸਵਾਗਤ। ਤੇ ਅੱਜ ਦੀ ਵੀਡੀਓ ਜਿਹੜੀ ਆ, ਇਹ ਹੈ ਤਾਂ ਛੋਟੀ ਆ, ਪਰ ਸੂਟ ਬਹੁਤ ਪਿਆਰੇ ਨੇ ਤੇ ਜ਼ਿਆਦਾ ਨਹੀਂ ਤੇ ਛੇ ਸੱਤ ਅੱਠ ਦਸ ਸੂਟ ਹੋਣਗੇ ਬਸ। ਉਹਦੇ ਨਾਲ ਦੇ ਤੁਹਾਨੂੰ ਅੱਗੇ ਕੁਆਂਟੀਟੀ ਮਿਲ ਜੂਗੀ। ਤੇ ਇਹ ਹੈਗੇ ਜੋਰਜੱਟ ਦੇ ਵਿੱਚ, ਰੇਟ ਹੈਗਾ ਜੀ ਇਹਨਾਂ ਦਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ, ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬਾਏ ਕਰ ਸਕਦੇ ਜੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਤੇ ਅਪੀਲ ਕਰਨੀ ਆ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪਿੰਡ ਸਮਾਗਮ ਸਾਡੇ ਚੱਲਣ ਡਿਆ ਆ, ਤੇ ਉਹ ਸਮਾਗਮ ਦਾ ਲਾਈਵ ਜਿਹੜਾ ਆ ਉਹ ਮੇਰੇ ਇਸੇ ਚੈਨਲ ਦੇ ਉੱਤੇ, Anhadh Arts Boutique channel ਦੇ ਉੱਤੇ ਲਾਈਵ ਜਿਹੜਾ ਸਮਾਗਮ ਚੱਲਣਾ ਆ ਗਿਆਰਾਂ ਤਰੀਕ ਨੂੰ, ਦਿਨ ਬੁੱਧਵਾਰ, ਦੇਸੀ ਸਤਾਈ ਭਾਦਰੋਂ, ਤੇ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਰਾਤੀ ਸਮਾਪਤੀ ਤੱਕ ਜਿਹੜਾ ਸਮਾਗਮ ਹੈ ਉਹ ਲਾਈਵ ਇਸੇ ਚੈਨਲ ਦੇ ਉੱਤੇ ਚੱਲੂਗਾ। ਤੇ ਸਾਰੀਆਂ ਸੰਗਤਾਂ ਜਿਹੜੀਆਂ ਆ ਉਹਨੂੰ ਸਮਾਗਮ ਨੂੰ ਵੇਖਿਓ ਤੇ ਆਨੰਦ ਮਾਣਿਓ, ਦਰਸ਼ਨ ਕਰਿਓ ਸੰਗਤ ਦੇ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਚਲੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਤੇ ਆਜੋ ਤੁਹਾਨੂੰ ਦਿਖਾਉਣਾ ਪਹਿਲਾ ਸੂਟ। ਕਲਰ ਚੈੱਕ ਕਰਿਓ, ਬੜਾ ਹੀ ਘੈਂਟ ਤੇ ਬੜਾ ਹੀ ਪਿਆਰਾ ਜਿਹਾ ਕਲਰ ਜੇ, ਜੋਰਜੱਟ ਪ੍ਰਿੰਟਡ, ਤੇ ਨਾਲ ਇਹਦੇ ਹੈਗੀ ਜੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਆ ਕਢਾਈ। ਆ ਲਓ, ਕਰੋ ਚੈੱਕ ਇਹਨੂੰ। ਇਹ ਹੈਗਾ ਜੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੇ ਵਰਕ ਦੇ ਵਿੱਚ ਜੋਰਜੱਟ ਦਾ ਸੂਟ ਜੇ। ਕੱਟ ਜਿਹੜੀ ਇਹਦੀ ਹੈਗੀ ਜੇ ਪੰਜ ਮੀਟਰ ਦੀ, ਕਢਾਈ ਦਾ ਵਰਕ ਬਹੁਤ ਪਿਆਰਾ ਜੇ। ਦੁਪੱਟਾ ਜਿਹੜਾ ਜੇ ਇਹਦੇ ਨਾਲ ਉਹ ਹੈਗਾ ਜੇ, ਚੈੱਕ ਕਰਿਓ, ਜੋਰਜੱਟ ਦਾ ਸੇਮ ਫੈਬਰਿਕ ਦਾ, ਸੇਮ ਫੈਬਰਿਕ ਦੀ ਪੂਰਾ ਸੂਟ ਆਊਗਾ ਆਲ ਓਵਰ, ਤੇ ਸੇਮ ਫੈਬਰਿਕ ਦੇ ਨਾਲ ਆਊਗਾ ਦੁਪੱਟਾ। ਤੇ ਇਦਾਂ ਜਿਹੜਾ ਸੂਟ ਜੇ ਰੈਡੀ ਹੁੰਦਾ ਜੇ ਬੜੀ ਘੈਂਟ ਜਿਹੀ ਲੁੱਕ ਦੇ ਵਿੱਚ। ਹੁਣ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਦਿੰਦਾ ਜੀ, ਕਲਰ ਮਿਲ ਜਾਣਗੇ ਇਹਨਾਂ ਦੇ ਵਿੱਚ। ਆਹ ਜੀ ਆ ਗਿਆ ਪੈਰਟ ਸ਼ੇਡ, ਤੇ ਪੈਰਟ ਸ਼ੇਡ ਜਿਹੜਾ ਜੇ ਇਹ ਵੀ ਬੜੀ ਮੁਸ਼ਕਲ ਕਲਰ ਮਿਲਿਆ ਜੇ, ਤੇ ਡਿਮਾਂਡ ਇਹਦੀ ਜ਼ਿਆਦਾ ਰਹਿੰਦੀ ਆ ਤੇ ਕਲਰ ਬਹੁਤ ਘੱਟ ਆਉਂਦਾ ਪੈਰਟ। ਚੈੱਕ ਕਰਿਓ ਜਰੀ ਵੀ। ਤੇ ਇਹਦੀ ਜਿਹੜੀ ਘੇਰੇ ਦੀ ਵਿਡਥ ਆ ਉਹ ਵੀ ਬਾਈ ਤੋਂ ਚੌਵੀ ਇੰਚ ਦੀ ਆ, ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਜੇ, ਕੋਈ ਪ੍ਰੋਬਲਮ ਨਹੀਂ ਗੀ। ਕੱਟ ਜਿਹੜੀ ਜੇ ਪੰਜ ਮੀਟਰ ਦੀ ਆ, ਦੁਪੱਟੇ ਜਿਹੜੇ ਜੇ ਦੋ ਸਵਾ ਦੋ ਮੀਟਰ ਦੇ ਕਰੀਬ ਕਰੀਬ ਆਉਂਦੇ ਆ, ਤੇ ਟੂ ਸਾਈਡ ਦੁਪੱਟਿਆਂ ਦੇ ਜਿਹੜਾ ਜੇ ਕੱਟ ਵਰਕ ਆ। ਪ੍ਰਿੰਟ ਬਹੁਤ ਸੋਹਣੇ ਜੇ, ਬਹੁਤ ਪਿਆਰੇ ਪ੍ਰਿੰਟ ਜੇ। ਆ ਲਓ ਚੈੱਕ ਕਰਿਓ। ਤੇ ਇਹਦਾ ਰੇਟ ਜਿਹੜਾ ਜੋ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਇਹ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਰੈੱਡ ਦੇ ਨਾਲ, ਇਹ ਆ ਗਿਆ ਟਮਾਟਰੀ ਰੈੱਡ। ਬਹੁਤ ਸੋਹਣਾ ਕਨਸੈਪਟ ਜੇ, ਬਹੁਤ ਜ਼ਿਆਦਾ ਸੋਹਣਾ ਇਹ ਵੀ ਵਰਕ ਹੈ ਸਾਰਾ ਹੀ। ਤੇ ਇਹ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਆਂ ਦੇ ਨਾਲ। ਦੁਪੱਟੇ ਜਿਹੜੇ ਜੇ ਨਾਲ ਆਉਣਗੇ ਇਹਨਾਂ ਦੇ, ਆ ਇਹਦੇ ਨਾਲ ਦੁਪੱਟਾ ਜੇ। ਲੁੱਕ ਬਹੁਤ ਸੋਹਣੀ ਹੈ ਸੂਟਾਂ ਦੀ, ਬਹੁਤ ਜ਼ਿਆਦਾ ਪਿਆਰੇ ਡਿਜ਼ਾਈਨ ਨੇ। ਤੇ ਅੱਗੇ ਹੁਣ ਚੈੱਕ ਕਰਿਓ, ਪ੍ਰਿੰਟ ਆ ਵੀ ਬੜਾ ਪਿਆਰਾ ਜੇ।
ਆ ਲਓ ਜੀ, ਇਹ ਆ ਗਿਆ ਜੀ ਲਾਈਟ ਪੈਰਟ ਸ਼ੇਡ, ਵਾਈਟ ਦਾ ਕੰਟਰਾਸਟ ਜੇ, ਵਾਈਟ ਕਲਰ ਦੇ ਥ੍ਰੈਡ ਵਰਕ ਜੇ ਨਾਲ। ਤੇ ਇਹਨਾਂ ਦੇ ਰੇਟ ਜਿਹੜੇ ਰਹਿਣ ਵਾਲੇ ਅੱਜ ਦੀ ਵੀਡੀਓ ਦੇ ਵਿੱਚ, ਉਹ ਹੈਗੇ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਏ। ਛੇ ਸੌ ਪੰਜਾਹ ਰੁਪਈਆਂ ਦਾ ਸੂਟ ਜੇ, ਆਲ ਓਵਰ ਪੰਜ ਮੀਟਰ ਵਿਦ ਦੁਪੱਟਾ, ਦੁਪੱਟਾ ਨਾਲ ਜੇ, ਪੰਜ ਮੀਟਰ ਦੀ ਕੱਟ ਜੇ ਸੂਟ ਦੀ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਜੇ ਹੁਣ ਫਰੋਜੀ। ਫਰੋਜੀ ਜਿਹੜਾ ਜੇ, ਇਹ ਵੀ ਬੜਾ ਜ਼ਿਆਦਾ ਡਿਮਾਂਡ 'ਚ ਰਹਿੰਦਾ ਕਲਰ। ਸਭ ਤੋਂ ਪਹਿਲਾਂ ਬੁਕਿੰਗ ਇਹਨਾਂ ਸੂਟਾਂ ਦੀ ਹੁੰਦੀ ਆ ਡਾਰਕ ਸ਼ੇਡਾਂ ਦੀ। ਆ ਲਓ ਜੀ, ਇਹ ਵੀ ਤੁਹਾਨੂੰ ਮਿਲੂਗਾ ਛੇ ਸੌ ਪੰਜਾਹ ਰੁਪਈਆਂ ਦੇ ਨਾਲ। ਦੁਪੱਟਾ ਜਿਹੜਾ ਜੇ, ਉਹ ਵੀ ਆਊਗਾ ਸੇਮ ਜੋਰਜੱਟ ਦਾ, ਤੇ ਜੋਰਜੱਟ ਦਾ ਹੀ ਫੈਬਰਿਕ ਜੇ ਸੂਟ ਦਾ। ਸ਼ਿਪਿੰਗ ਜਿਹੜੀ ਆ ਉਹ ਫ੍ਰੀ ਜੇ ਇਹਨਾਂ ਦੇ ਉੱਤੇ ਆਲ ਓਵਰ ਇੰਡੀਆ 'ਚ। ਹੁਣ ਇਹਦੇ ਵਿੱਚ ਆ ਗਿਆ ਬਲੈਕ ਕਲਰ, ਵਾਈਟ ਦੇ ਨਾਲ ਬਲੈਕ ਦਾ ਕੰਟਰਾਸਟ ਜੇ, ਬੜਾ ਪਿਆਰਾ ਜਿਹਾ ਪ੍ਰਿੰਟ, ਬਹੁਤ ਸ਼ਾਨਦਾਰ ਜੇ। ਤੇ ਵਰਕ ਜਿਹੜਾ ਜੇ ਉਹ ਸਾਰਾ ਥ੍ਰੈਡ ਵਰਕ ਹੈ ਇਹਦੇ ਵਿੱਚ, ਬੜਾ ਸੋਹਣਾ ਵਰਕ ਹੋਇਆ। ਤੇ ਨਾਲ ਇਹਦੇ ਆ ਗਿਆ ਜੇ ਬਲੈਕ ਕਲਰ ਦਾ ਦੁਪੱਟਾ। ਦੁਪੱਟੇ ਦੇ ਵੀ ਜਿਹੜਾ ਜੇ ਇਹਦੇ two side cut work same ਆ ਜਾਊਗਾ ਇਦਾਂ ਹੀ। ਇਹਨਾਂ ਦਾ ਰੇਟ ਹੈਗਾ ਜੇ ਛੇ ਸੌ ਤੇ ਪੰਜਾਹ ਰੁਪਏ ਸਿਰਫ, ਤੇ ਬਹੁਤ ਸੋਹਣੇ ਸੂਟ ਨੇ। ਬਾਕੀ ਆਜੋ, ਤੁਹਾਨੂੰ ਮੈਂ ਦਿਖਾਉਣਾ ਮਸ਼ੀਨ ਦੇ ਉੱਤੇ ਜਿਹੜੇ ਸੂਟ ਰੈਡੀ ਹੋਣ ਡਏ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਨਾਲ ਚੱਲਦੀ ਵੀਡੀਓ ਦੇ ਵਿੱਚ ਹੀ। ਆ ਲਓ, ਕਰਿਓ ਚੈੱਕ। ਇਹ ਵੀ ਬੜਾ ਪਿਆਰਾ ਜਿਹਾ ਸੂਟ ਜਿਹੜਾ ਜੀ ਰੈਡੀ ਹੋਣ ਡਿਆ। ਆਹ ਸੇਮ ਜਿਹੜਾ ਘੇਰੇ ਦੇ ਉੱਤੇ ਵਰਕ ਇਹਦੇ, ਤੇ ਆਹ ਜਿਹੜਾ ਆ ਇਹ ਬਾਹਾਂ ਦੇ ਉੱਪਰ ਕਸਟਮਰ ਦਾ ਰੈਡੀ ਹੋਣ ਡਿਆ। ਬਾਕੀ ਚੋਇਸ ਤੁਹਾਡੀ ਆ ਜੀ, ਤੁਸੀਂ ਆਪਣੀ ਚੋਇਸ ਦੇ ਕੋਈ ਵੀ ਕਲਰ ਜਿਹੜੇ ਲਵਾ ਸਕਦੇ ਜੀ। ਇਹ ਜਿਹੜਾ ਬੜਾ ਸੋਹਣਾ ਜਿਹਾ ਸੂਟ ਜਿਹੜਾ ਕਸਟਮਰ ਦਾ ਰੈਡੀ ਹੋਣ ਡਿਆ। ਤੇ ਇੱਕ ਆਹ ਜਿਹੜਾ ਆ ਇਹ ਵੀ ਸੂਟ ਜਿਹੜਾ ਇਹ ਵੀ ਰੈਡੀ ਹੋਇਆ, ਇਹਦੀ ਬਾਟਮ ਦੇ ਉੱਤੇ ਰਹਿ ਗਿਆ ਥੋੜਾ ਜਿਹਾ ਕਰਨ ਵਾਲਾ, ਬਾਕੀ ਦੁਪੱਟਾ ਇਹਦਾ ਰੈਡੀ ਹੋਣਾ। ਤੇ ਬਾਕੀ ਤੁਸੀਂ ਵੀ ਆਪਣੀ ਚੋਇਸ ਦੇ ਤੇ ਆਪਣੇ ਫੇਵਰਟ ਕਲਰ ਜਿਹੜੇ ਜੇ ਤੁਸੀਂ ਬਣਾ ਸਕਦੇ ਜੇ। ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਵੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।